ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਹੈੱਡਕੁਆਟਰ ਤੋਂ ਮੀਡੀਆ ਬਰੀਫ ਕਰ ਰਹੇ ਨੇ।
ਸਾਰਿਆਂ ਨੂੰ ਕਿ ਜੋ ਜੋ ਮੈਂ ਅੱਜ ਦੱਸੂੰਗਾ, ਉਹਦੇ ਬਾਰੇ ਜ਼ਰੂਰ ਵਿਚਾਰ ਕਰਿਓ, ਕਿਵੇਂ ਪੰਜਾਬ ਨਾਲ ਲੁੱਟ ਹੋਣ ਲੱਗੀ ਹੈ। ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ, ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ। ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਾਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ, ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ 'ਚ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ, ਪੰਜਾਬ ਦੇ ਖਜ਼ਾਨੇ ਚੋਂ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ। ਜਿਹੜੇ ਅੱਜ ਮੈਂ ਗੱਲ ਕਰ ਰਿਹਾ, ਜਿਹੜੀ 40,000 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ, ਉਹ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ। ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਹੈ ਕਿ ਅਸੀਂ ਆ 40,000 ਏਕੜ ਤੋਂ 1.5 ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਮੁਕਾ ਲਈਆਂ, 10,000 ਕਰੋੜ ਰੁਪਈਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ। ਤੁਸੀਂ ਦੇਖ ਲਓਗੇ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂੰਗਾ, ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਐਂ ਕਰ ਰਹੇ ਆ ਜਿਵੇਂ ਡਰ ਹੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ। ਤੁਸੀਂ ਦੇਖ ਲਓ, ਹਿੰਦੁਸਤਾਨ ਵਿੱਚ ਇੱਕ ਕਾਨੂੰਨ ਹੈ। ਪਹਿਲੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ, ਜਦੋਂ ਵੀ ਸਰਕਾਰ ਕੋਈ ਜ਼ਮੀਨ ਅਕਵਾਇਰ ਕਰਦੀ ਹੈ, ਇੱਕ ਕਾਨੂੰਨ ਤਹਿਤ, ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ। ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ। ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗ ਗਈਆਂ, 40 ਲੱਖ ਦੀ ਜ਼ਮੀਨ 20 ਲੱਖ ਤੇ ਐਕਵਾਇਰ ਹੋਣ ਲੱਗ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਲੈਕਟਰ ਰੇਟ ਘੱਟ ਸੀ, ਘੱਟ ਹੁੰਦੇ ਆ। ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ, ਰੌਲਾ ਪਿਆ।
ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ, ਲੈਂਡ ਐਕੁਜੀਸ਼ਨ ਐਕਟ, ਪੂਰੇ ਦੇਸ਼ ਵਾਸਤੇ, ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ, ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ, ਆਹ ਜਾਇਦਾਦ ਸਰਕਾਰ ਦੀ ਨਹੀਂ। ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਹੈ। ਤੁਸੀਂ ਦੇਖ ਲਓ, ਜਿਹੜਾ ਐਕਟ ਬਣਾਇਆ ਗਿਆ ਗਵਰਨਮੈਂਟ ਆਫ ਇੰਡੀਆ ਨੇ, ਪਾਰਲੀਮੈਂਟ ਨੇ, ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ, ਹਿੰਦੁਸਤਾਨ ਵਿੱਚ ਡਿਬੇਟ ਹੋਈ, ਕਿਹੜੇ-ਕਿਹੜੇ ਇਸ਼ੂਜ਼ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ, ਜਿਸ ਐਕਟ ਰਾਹੀਂ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ, ਸਰਕਾਰ ਅਨਾਉਂਸ ਕਰੂਗੀ ਆਹ ਜ਼ਮੀਨ ਅਸੀਂ ਐਕਵਾਇਰ ਕਰਨੀ ਹੈ। ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ ਹੈ। ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀ ਜਾਂ ਪੰਜ ਪਿੰਡਾਂ ਦੀ, ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ, ਉਹਦਾ ਅਸਰ ਕੀ ਹੋਊਗਾ, ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ, ਉਹਨਾਂ ਰੁਜ਼ਗਾਰ ਦਾ ਕੀ ਹੋਊਗਾ, ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ, ਜਿਹੜੇ ਲੋਕਾਂ ਦੀ ਜ਼ਮੀਨ ਐਕਵਾਇਰ ਜਾਂ ਛੋਟੇ ਛੋਟੇ ਕਿਸਾਨ ਆ ਜਿਹੜੀ ਜ਼ਮੀਨ ਐਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲਿਟੇਟ ਕਿਵੇਂ ਕੀਤਾ ਜਾਊਗਾ। ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ, ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ, ਉਹਦੀ ਰਿਪੋਰਟ ਬੇਸਿਸ ਤੇ ਫਿਰ ਇਨਵਾਇਰਮੈਂਟ ਸਟੱਡੀ ਕੀਤਾ ਜਾਊਗਾ, ਇਨਵਾਇਰਮੈਂਟ ਤੇ ਉਸ ਜਿਹੜੀ ਚੀਜ਼ ਵਾਸਤੇ ਐਕਵਾਇਰ ਕਰਦਾ ਕੀ ਇੰਪੈਕਟ ਹੋਊਗਾ। ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ। ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ, ਕੋਈ ਧੱਕਾ ਨਾ ਹੋਏ, ਕੋਈ ਸਰਕਾਰ ਧੱਕਾ ਨਾ ਕਰ ਸਕੇ, ਪਾਰਲੀਮੈਂਟ ਦਾ ਐਕਟ। ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤਾ ਜਾਊਗੀ, ਉਹਦਾ ਵੀ ਫਾਰਮੂਲਾ ਬਣਾਇਆ ਗਿਆ। ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ, ਕਿ ਜਿਹੜੇ ਬੰਦੇ ਦੀ ਕੋਈ ਜ਼ਮੀਨ ਹੈ ਘੱਟ ਤੋਂ ਘੱਟ ਜੇ ਜਾਂਦਾ ਵੀ ਹੈ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ। ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਅਸੀਂ ਜੋ ਵੀ ਐਕਵਾਇਰ ਕੀਤਾ ਉਸ ਐਕਟ ਰਾਹੀਂ ਕੀਤੇ। ਤੁਸੀਂ ਦੇਖ ਲਓ, ਏਅਰਪੋਰਟ ਮੋਹਾਲੀ ਬਣਾਇਆ, ਉਦੋਂ ਮੈਨੂੰ ਲੱਗਦਾ ਰੇਟ ਜਦੋਂ ਏਅਰਪੋਰਟ ਨਹੀਂ ਸੀ ਮਤਲਬ 30-40 ਲੱਖ ਰੁਪਏ ਕਿੱਲਾ ਸੀ, ਅਸੀਂ 1.75 ਕਰੋੜ ਰੁਪਏ ਦਿੱਤਾ।
ਉਵੇਂ ਅਸੀਂ ਥਰਮਲ ਪਲਾਂਟ ਬਣਾਏ, ਜਿੱਥੇ 15-20 ਲੱਖ ਰੇਟ ਸੀ, ਉੱਥੇ 70-70, 80-80 ਲੱਖ ਤੱਕ ਜ਼ਮੀਨ ਦਿੱਤੀ। ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਅਕਵਾਇਰ ਕੀਤੇ, ਤੁਸੀਂ ਦੇਖ ਲਓ, ਜਿੱਥੇ 30 ਲੱਖ ਰੁਪਏ ਕਿੱਲਾ ਸੀ, ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ, ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ, ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ, ਸਰਕਾਰ ਕੋਈ ਮੁਨਾਫਾ ਕਰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ, ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ। ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਵੀ ਫਿਕਸ ਹੁੰਦਾ ਸੀ, ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦੇ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ, ਕਿ ਲੋਕਲ ਰਿਪਰੈਜ਼ੈਂਟੇਸ਼ਨ ਜ਼ਰੂਰ ਹੋਏ, ਇਕੱਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰ ਦੇਣ। ਜੋ ਕਮੇਟੀ ਫੈਸਲਾ ਕਰਦੀ ਸੀ, ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ। ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ, ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ 10,000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ। ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40,000 ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ 23,000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ 4,500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕੱਢਤਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ 'ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ, ਪਟਿਆਲੇ 'ਚ 1100 ਏਕੜ ਦਾ, ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ, ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ, ਫਿਰੋਜ਼ਪੁਰ 300 ਏਕੜ ਦਾ, ਬਰਨਾਲੇ 300 ਏਕੜ ਦਾ, ਹੁਸ਼ਿਆਰਪੁਰ 550 ਏਕੜ ਦਾ, ਕਪੂਰਥਲੇ 150 ਏਕੜ ਦਾ, ਨਕੋਦਰ 200 ਏਕੜ ਦਾ, ਗੁਰਦਾਸਪੁਰ 80 ਏਕੜ ਦਾ, ਬਟਾਲਾ 160 ਏਕੜ ਦਾ, ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ। ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ ਪੰਜਾਬ ਸਰਵੇ ਕੀਤਾ।